ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਸਭ ਨੂੰ ਪਤਾ ਹੈ ਕਿ ਕਿਸਾਨ ਅੰਦੋਲਨ ਚੱਲ ਰਿਹਾ ਹੈ, ਕਿਸਾਨ ਦਿੱਲੀ ਵੱਲ ਕੂਚ ਕਰ ਰਹੇ ਨੇ, ਜੋ ਕਿ ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ ਨੇ, ਉਹ ਮਰਨ ਵਰਤ ਤੇ ਬੈਠੇ ਨੇ ਤੇ 35ਵਾਂ ਦਿਨ ਹੈ ਉਹਨਾਂ ਦਾ। ਅੱਜ 35ਵੇਂ ਦਿਨ ਦੇ ਬਾਵਜੂਦ ਅੱਜ ਕਾਲ ਦਿੱਤੀ ਗਈ ਸੀ ਪੰਜਾਬ ਬੰਦ ਦੀ। ਪੰਜਾਬ ਪੂਰਨ ਤੌਰ ਤੇ ਅੱਜ ਬੰਦ ਰਿਹਾ। ਕਿਸਾਨਾਂ ਦੀਆਂ ਮੰਗਾਂ ਨੇ ਕਿ ਜੋ ਤਿੰਨ ਕਾਲੇ ਕਾਨੂੰਨ ਲਿਆਂਦੇ ਗਏ ਨੇ, ਉਹ ਵੀ ਵਾਪਸ ਲਏ ਜਾਣ ਤੇ ਜੋ ਸਾਡੇ ਆਗੂ ਨੇ ਜਗਜੀਤ ਸਿੰਘ ਡੱਲੇਵਾਲ, ਉਹਨਾਂ ਦੀ ਜਾਨ ਬਚਾਈ ਜਾਵੇ ਤੇ ਜੋ ਕੇਂਦਰ ਸਰਕਾਰ ਦੇਸ਼ ਨੂੰ ਪ੍ਰਾਈਵੇਟ ਹੱਥਾਂ ਦੇ ਵਿੱਚ ਦੇ ਰਹੀ ਹੈ, ਕਾਰਪੋਰੇਸ਼ਨ ਘਰਾਣਿਆਂ ਨੂੰ ਦੇ ਰਹੀ ਹੈ, ਤਾਂ ਇਹ ਜਿਹਾ ਕੁਛ ਬੰਦ ਕੀਤਾ ਜਾਵੇ। ਜੇ ਮੋਦੀ ਸਰਕਾਰ ਨੇ ਅਜਿਹਾ ਕੁਝ ਕਰਨਾ ਬੰਦ ਨਾ ਕੀਤਾ ਤਾਂ ਆਉਣ ਵਾਲੇ ਦਿਨਾਂ ਵਿੱਚ ਖਾਮਿਆਜਾ ਭੁਗਤਣ ਲਈ ਤਿਆਰ ਰਹੇ। ਪ੍ਰਧਾਨ ਜੀ, ਅੱਜ ਬੰਦ ਦੀ ਕਾਲ ਦਿੱਤੀ ਗਈ ਸੀ ਤੇ ਕੀ ਕਹਿਣਾ ਚਾਹੁੰਦੇ ਹੋ ਤੇ ਕੀ ਹੈ ਤੁਹਾਡੀਆਂ ਮੁੱਖ ਮੰਗਾਂ?
ਦੇਖੋ ਜੀ, ਅੱਜ ਦੀ ਜਿਹੜੀ ਪੰਜਾਬ ਬੰਦ ਦਾ ਸੱਦਾ ਦਿੱਤਾ ਸੀਗਾ ਦੋ ਫੋਰਮਾਂ ਦੇ ਵੱਲੋਂ, ਉਹਦੇ ਵਿੱਚ ਅਸੀਂ ਸਫਲ ਹੋਏ ਹਾਂ ਕਿ ਹਰੇਕ ਥਾਂ ਦੇ ਉੱਤੇ ਪੰਜਾਬ ਦੇ ਵਿੱਚ ਕੋਈ ਇਹੋ ਜਿਹਾ ਸ਼ਹਿਰ ਨਹੀਂ ਹੋਣਾ ਤੇ ਇਹੋ ਜਿਹਾ ਕੋਈ ਸੜਕ ਨਹੀਂ ਹੋਣੀ ਜਿਹੜੀ ਦੇ ਉੱਤੇ ਧਰਨਾ ਨਹੀਂ ਲੱਗਿਆ ਹੋਣਾ। ਬਹੁਤ ਥਾਵਾਂ ਦੇ ਉੱਤੇ ਧਰਨੇ ਲੱਗੇ ਹੋਏ ਨੇ। ਜਿਹੜੇ ਅਸੀਂ ਮਾਨਸਾ ਜ਼ਿਲ੍ਹੇ ਦੀ ਗੱਲ ਕਰ ਲਈਏ, ਪੰਜ ਥਾਵਾਂ ਦੇ ਉੱਤੇ ਰੋਕਿਆ ਵਾ ਅਸੀਂ। ਇੱਥੇ ਮਾਨਸਾ ਵਾਲਿਆਂ ਨੇ ਮਾਨਸਾ ਦੇ, ਭੀਖੀ ਵਾਲਿਆਂ ਨੇ ਭੀਖੀ 'ਚ, ਬੁਢਲਾਡੇ ਵਾਲਿਆਂ ਨੇ ਬੁਢਲਾਡੇ, ਸਰਦੂਲਗੜ੍ਹ ਨੇ ਝੁਨੀਰ ਆ ਕੇ ਕੀਤਾ ਹੈਗਾ ਤੇ ਦੂਜਿਆਂ ਨੇ ਝੁਨੀਰ ਬਲਾਕ ਵਾਲਿਆਂ ਨੇ, ਉਹਨਾਂ ਨੇ ਬਹਿਣੀ ਵਾਲਾ ਸੜਕ ਰੋਕੀ ਹੈ। ਪੰਜ ਥਾਵਾਂ ਦੇ ਉੱਤੇ ਅਸੀਂ ਅੱਜ ਮੁਕੰਮਲ ਤੌਰ ਤੇ ਘਿਰਾਓ ਰੱਖਿਆ ਹੈਗਾ ਸਾਰਾ ਦਿਨ, ਤੜਕੇ 7 ਤੋਂ ਲੈ ਕੇ ਸ਼ਾਮ ਨੂੰ 4 ਵਜੇ ਤੱਕ ਇਹਦਾ ਰੱਖਾਂਗੇ ਘਿਰਾਓ। ਦੂਜਾ ਹੈਗਾ ਗਾ ਜਿਹੜਾ ਸਾਨੂੰ ਸਮਰਥਨ ਲੋਕਾਂ ਦਾ ਹੋਰ ਮਿਲਿਆ ਗਾ ਅੱਜ ਪੰਜਾਬ ਬੰਦ ਦੇ ਸੱਦੇ ਤੇ, ਤਾਂ ਮੈਂ 25-26 ਸਾਲਾਂ ਦੇ ਵਿੱਚ ਪਹਿਲੀ ਵਾਰ ਦੇਖਿਆ ਜਿਹੜਾ ਸਾਡੇ ਮਾਨਸਾ ਮੰਡੀ ਦਾ ਰਿਕਾਰਡ ਟੁੱਟਿਆ ਤੇ ਹੋਰ ਤਬਕਿਆਂ ਦੇ ਵਿੱਚ ਰਿਕਾਰਡ ਟੁੱਟਿਆ। ਜਿਵੇਂ ਹੁਣ ਝੁਨੀਰ ਬੋਲ ਕੇ ਆਏ, ਝੁਨੀਰ ਵੀ ਕੋਈ ਵੀ ਦੁਕਾਨ ਨਹੀਂ ਖੁੱਲ੍ਹੀ, ਸਾਰੀਆਂ ਬੰਦ ਪਈਆਂ ਨੇ। ਅਸੀਂ ਇਹ ਲੋਕਾਂ ਦਾ, ਯੋਧਿਆਂ ਦਾ, ਤਹਿ ਦਿਲੋਂ ਜਥੇਬੰਦੀ ਦੇ ਵੱਲੋਂ ਅਸੀਂ ਧੰਨਵਾਦ ਕਰਦੇ ਹਾਂ ਜਿਹੜਿਆਂ ਨੇ ਨਿੱਕੀ ਜਿਹੀ ਕਾਲ ਦੇ ਉੱਤੇ ਇਹ ਸਾਰੇ ਦਾ ਸਾਰਾ ਪੰਜਾਬ ਬੰਦ ਰੱਖਿਆ। ਬੱਸਾਂ ਵਾਲਿਆਂ ਨੇ ਬੱਸਾਂ, ਟਰੱਕਾਂ ਵਾਲਿਆਂ ਨੇ ਟਰੱਕ, ਜੀਪਾਂ ਕਾਰਾਂ ਵਾਲਿਆਂ ਨੇ ਜੀਪਾਂ ਕਾਰਾਂ, ਜਿਹੜਾ ਵੀ ਕੋਈ ਵੀ ਤਬਕੇ ਦਾ, ਸਬਜ਼ੀ ਵਾਲਿਆਂ ਨੇ ਸਬਜ਼ੀ ਵਾਲਾ ਬੰਦ ਰੱਖਿਆ, ਦੁਕਾਨਦਾਰਾਂ ਨੇ ਆਪਣੀਆਂ ਦੁਕਾਨਾਂ ਬੰਦ ਰੱਖੀਆਂ ਨੇ। ਅਸੀਂ ਇਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਧੰਨਵਾਦ ਕਰਦੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਜੇ ਕੋਈ ਹੋਰ ਪ੍ਰੋਗਰਾਮ ਆਇਆ ਤਾਂ ਉਹਦੇ ਵਿੱਚ ਵੀ ਸਫਲ ਨਹੀਂ ਕਰੂਗਾ।
ਪ੍ਰਧਾਨ ਜੀ, ਕੀ ਲੱਗਦਾ ਤੁਹਾਨੂੰ ਵੀ ਅੱਜ ਇੱਕ ਦਿਨ ਪੰਜਾਬ ਬੰਦ ਸੀ, ਵੀ ਇੱਕ ਦਿਨ ਪੰਜਾਬ ਬੰਦ ਕਰਨ ਦੇ ਨਾਲ ਕੀ ਸਰਕਾਰ ਦੇ ਕੋਈ ਕੰਨ ਤੇ ਜੂੰ ਸਰਕੂਗੀ?
ਦੇਖੋ, ਜਿਹੜਾ ਅੱਜ ਦਾ ਹੈਗਾ ਗਾ, ਸਰਕਾਰ ਦੇ ਹੱਥਾਂ ਪੈਰਾਂ ਦੀ ਤਾਂ ਪਈ ਵੀ ਹੈ ਵੀ ਇਹਨਾਂ ਨੇ ਇੱਕ ਥਾਂ ਤੋਂ ਖਨੌਰੀ ਵਾਲੇ ਤੋਂ ਤੇ ਸ਼ੰਭੂ ਬਾਰਡਰ ਤੋਂ, ਉੱਥੋਂ ਤੇ ਇਹਨਾਂ ਦਾ ਪਿੱਛੇ ਪੰਜਾਬ ਦੇ ਵਿੱਚ ਵੀ ਕਰਦਾ ਕੱਢਤੀਆਂ, ਜਿਹੜੇ ਹਰੇਕ ਜ਼ਿਲ੍ਹੇ ਦੇ ਵਿੱਚ ਸਾਰੇ ਦੇ ਸਾਰੇ ਪੰਜਾਬ ਦੇ ਵਿੱਚ ਜਿਹੜਾ ਜਾਮ ਕੀਤੇ ਨੇ ਕਿ ਤਾਂ ਸਰਕਾਰ ਦੇ ਉੱਤੇ ਬੁਰੀ ਤਰ੍ਹਾਂ ਤੇ ਅਸਰ ਪਿਆ ਹੈਗਾ। ਤਾਂ ਜਦੋਂ ਜੇ ਸਰਕਾਰ ਹਾਲੇ ਵੀ ਨਹੀਂ ਮੰਨੂਗੀ ਤਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਸੂਬਾ ਕਮੇਟੀ ਲੀਕੂ ਤੋਂ ਮੇਕਰ ਇਸ ਫੁੱਲ ਚੜ੍ਹਾਵਾਂਗੇ।